ਜਿਸ ਦੋ ਧਾਰੀ ਫੌਲਾਦੀ ਖੰਡੇ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਇੱਕ
ਉਹ ਉੱਧਰ ਗਲੀ 'ਚ ਦੇਖ ਆਉਂਦੇ
ਸ੍ਰੀ ਅਕਾਲ। ਇਹ ਸਨ ਛੋਟੇ ਜਿਹੇ ਭੁਜੰਗੀ ਹਜੂਰ ਸਿੰਘ ਜੀ, ਜਿਨ੍ਹਾਂ ਨੇ ਬੜਾ ਹੀ ਸੋਹਣਾ ਦਮਾਲੇ ਦਾ ਸ਼ਬਦ ਤੇ ਉੱਥੇ ਹੀ ਸ਼ਹੀਦੀ ਦੇਗਾਂ ਦਾ ਸ਼ਲੋਕ ਜਿਹੜਾ ਆਪ ਜੀ ਨੂੰ।
ਸੋ ਗੱਡੀ ਵਾਲਿਆਂ ਨੂੰ ਬੇਨਤੀ ਹੈ ਕਿ ਭਾਈ ਅੱਗੇ ਸਾਰੀ ਫੌਜ ਰਸਤਾ ਜ਼ਰੂਰ ਦੇ ਦਿਓ, ਤਾਂ ਕਿ ਦਰਸ਼ਨ ਦਿਦਾਰੇ ਕਰਕੇ ਸਾਰੇ ਸਾਈਡ ਸਾਈਡ ਤੇ ਹੋ ਕੇ ਘੋੜਿਆਂ ਵਾਸਤੇ ਤੇ ਮਹਾਂਪੁਰਖਾਂ ਦੀਆਂ ਜਿਹੜੀਆਂ ਗੱਡੀਆਂ ਆ ਰਹੀਆਂ, ਉਹਨਾਂ ਵਾਸਤੇ ਆਪ ਸਾਰੀਆਂ ਸੰਗਤਾਂ ਨੇ ਜਗ੍ਹਾ ਜ਼ਰੂਰ ਦੇ ਦਿਓ। ਤੇ ਪਹਿਲਾਂ ਵੀ ਬੇਨਤੀ ਕੀਤੀ ਜਾ ਚੁੱਕੀ ਹੈ ਕਿ ਘੋੜਿਆਂ ਵਾਸਤੇ।
ਖੇਡਦਾ ਆਨੰਦਪੁਰੀ ਵਿੱਚ, ਹਾਂਜੀ, ਆਨੰਦਪੁਰੀ ਵਿੱਚ ਪਿੰਡ ਦਾ ਗੁਲਾਮ ਬਾਜਾਂ ਵਾਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਬਾਜਾਂ ਵਾਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਅਨੰਦਪੁਰੀ ਵਿੱਚ, ਹਾਂਜੀ, ਅਨੰਦਪੁਰੀ ਵਿੱਚ ਪਿੰਡ ਦਾ ਗੁਲਾਮ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਸਟੇਜ ਤੇ ਹਾਜ਼ਰ ਨੇ। ਸੋ ਸਮੁੱਚਾ ਗੁਰੂ ਕਾ ਖਾਲਸਾ।
ਸ਼ਹੀਦਾਂ ਨੂੰ ਗੁਰੂ ਗ੍ਰੰਥ ਗੁਰੂ ਪੰਥ ਦੇ ਨੂੰ।
ਸੋ ਸਮੁੱਚੇ ਮਹਾਂਪੁਰਖਾਂ ਦੇ ਮੁਖੀ ਆਪਣੇ ਆਪਣੇ ਦਲਾਂ ਨੂੰ ਲੀਡ ਕਰ ਰਹੇ ਨੇ। ਸਭ ਤੋਂ ਅੱਗੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਦਾ ਗੱਡੀ ਤੇ ਸਵਾਰ ਪੂਰਾ ਚੜ੍ਹਦੀ ਕਲਾ ਦਾ ਪ੍ਰਤੀਕ ਗੁਰੂ ਗੁਰੂ ਦੇ ਨਗਾਰੇ।
ਗੁਰੂ ਕੇ ਨਿਸ਼ਾਨ ਜਿਹੜੇ ਆਕਾਸ਼ ਦੇ ਵਿੱਚ
ਗੁਰੂ ਸਾਹਿਬ ਦੀ ਵਰਤਦੀ ਹੈ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਨਾ ਗੁਰੂ ਦੀ ਕਿਰਪਾ ਤੋਂ ਬਿਨਾਂ ਬਾਣਾ ਮਿਲਦਾ ਹੈ, ਨਾ ਗੁਰੂ ਜਿਹੜੇ ਬਾਣੀ ਬਾਣੇ ਵਿੱਚ ਤਿਆਰ ਬਰ ਤਿਆਰ ਗੁਰੂ ਕੇ ਖਾਲਸੇ ਸਿੰਘ ਸੱਜ ਕੇ ਦੇਸ਼ਾਂ ਔਰ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ, ਬਾਣੀ ਔਰ ਬਾਣੇ ਦਾ ਪ੍ਰਚਾਰ ਕਰਦੇ ਆ। ਕਿੰਨੇ ਬੋਲਣਾ ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ ਆਪਣੇ ਤੇ ਖਾਲਸੇ ਪੰਥ ਤੇ ਕਿ ਕਿਵੇਂ ਦੁਸ਼ਮਣ ਦੇ ਉੱਤੇ ਹੱਲਾ ਬੋਲਣਾ, ਉਹ ਹੱਲੇ ਦੀ ਚੜ੍ਹਾਈ ਉਹ ਕਿਵੇਂ ਕਰਨੀ ਹੈ, ਉਹਦੇ ਕਰਤੱਵ ਅੱਜ ਤੁਹਾਨੂੰ ਸਾਰਿਆਂ ਨੂੰ ਦਿਖਾ ਦੇਣੇ ਆ। ਸੋ ਹੱਲੇ ਦੇ ਵਿੱਚ ਬਚ ਕੇ ਰਿਹਾ ਕਰੋ ਤਾਂ ਕਿ ਜਿਵੇਂ ਘੋੜੇ ਹੱਲੇ ਨਾਲ ਆਉਂਦੇ ਆ, ਸਾਰੇ ਜਾਣੇ ਪਾਸੇ ਹਟ ਜਿਆ ਕਰੋ ਤਾਂ ਕਿ ਬੜੇ ਸਤਿਕਾਰ ਦੇ ਨਾਲ ਆਪਾਂ ਸਾਰੇ ਔਰ ਜਿੰਨੇ ਵੀ ਸਾਰੇ ਧਰਨੇ ਦਲ ਹਨ, ਉਹ ਸਾਰੇ ਹੀ ਬੁੱਢੇ ਦਲ ਦੇ ਨਾਲ ਸਿੰਘ ਸਾਹਿਬ ਬਾਬਾ।
ਬਾਬਾ ਸਵਰਨਜੀਤ ਸਿੰਘ ਹੋਰਾਂ ਨੂੰ ਬੇਨਤੀ ਹੈ, ਆਪ ਦੀ ਫੌਜ ਨੂੰ, ਜਿੰਨੀ ਕੁ ਫੌਜ ਸੀਮਤ ਹੈ, ਉਨੀ ਕੁ ਉੱਪਰ ਲੈ ਕੇ ਆ ਜਾਣ। ਬਾਕੀ ਫੌਜਾਂ ਸੰਪਰਦਾਵਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਬਾਬਾ ਸਵਰਨਜੀਤ ਸਿੰਘ ਜੀ ਜਿਹੜੇ, ਉਹ ਵੀ ਸਾਡੇ ਵਿੱਚ ਹਾਜ਼ਰ ਨੇ, ਉਹ ਵੀ ਪਹੁੰਚੇ ਨੇ, ਸੰਗਤਾਂ ਦੇ ਦਰਸ਼ਨ ਦੀਦਾਰ ਕਰ ਰਹੇ ਨੇ। ਬਾਬਾ ਬਕਾਲਾ ਸਾਹਿਬ ਤੋਂ ਵੀ ਤੇ ਦਲ ਪੰਥ ਹਰੀਆਂ ਵੇਲਾਂ ਤੋਂ ਵੀ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਵੀ ਜਿਹੜੇ ਇਸ ਸਟੇਟ ਸੈਕਟਰੀ ਵੀ ਹੁੰਦੇ ਸਨ ਤੇ ਮੇਲੇ ਦਾ ਸਾਰਾ ਜਿਹੜਾ ਇੱਥੇ ਸਟੇਡੀਅਮ ਦਾ ਉਹ ਆਪ ਜੀ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਾਉਂਦੇ ਸਨ।
ਗਿਆਨੀ ਰਣ ਸਿੰਘ ਜੀ, ਸੋ ਉਹਨਾਂ ਵੱਲੋਂ ਵੀ ਆਪ ਜੀ ਨੂੰ ਇੰਗਲੈਂਡ ਦੀ ਧਰਤੀ ਤੋਂ ਲਾਈਵ ਦੇਖ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਉਹ ਦਰਸ਼ਨ ਦੀਦਾਰ ਕਰ ਰਹੇ ਨੇ, ਉਹ ਕਹਿ ਰਹੇ ਨੇ ਮੇਰਾ ਜੀ ਕਰਦਾ ਸੀ ਕਿ ਮੈਂ ਵੀ ਇੱਥੇ ਹੁੰਦਾ, ਪਰ ਕੁਝ ਮਜਬੂਰੀਆਂ ਦੇ ਕਰਕੇ ਉਹਨਾਂ ਕੋਲ ਪਹੁੰਚਿਆ ਨਹੀਂ ਗਿਆ। ਸਾਡੇ ਵਿੱਚ ਇਸੇ ਤਰ੍ਹਾਂ ਹੀ ਬਾਬਾ ਦਲਬੀਰ ਸਿੰਘ ਜੀ ਜਿਹੜੇ ਨੇ, ਉਹ ਵੀ ਪਹੁੰਚੇ ਨੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੋਤਲਾਂ ਨੇ ਚਾਹੇ ਲਿਫਾਫੇ ਨੇ, ਕਿਉਂਕਿ ਘੋੜਿਆਂ ਨੇ ਜਦੋਂ ਭੱਜਣਾ ਹੈ, ਉਹਨਾਂ ਦੇ ਟਾਇਰ ਜਿਹੜੇ ਨੇ ਜਦੋਂ ਬੋਤਲ ਦੇ ਉੱਪਰ ਆਉਣਗੇ ਤੇ ਟਾਇਰ ਫਿਸਲ ਕੇ ਘੋੜਿਆਂ ਨੂੰ ਜਿੱਥੇ ਸੱਟ ਲੱਗ ਸਕਦੀ ਹੈ, ਉੱਥੇ ਸੰਗਤਾਂ ਨੂੰ ਵੀ ਸੱਟ ਲੱਗ ਸਕਦੀ ਹੈ, ਘੋੜਸਵਾਰਾਂ ਨੂੰ ਵੀ ਸੱਟ ਲੱਗ ਸਕਦੀ ਹੈ। ਸੋ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਬੇਨਤੀ ਹੈ ਵੀ ਜਿੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਾਂ।
ਪਿਆਰ ਦੇ ਨਾਲ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪੰਥ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਧੰਨ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ।